ਉਹ ਸਰ, ਮੈਂ ਨਾ ਨਗਰ ਕੌਂਸਲ ਕਮੇਟੀ ਦੇ ਵਿੱਚ ਆਮ ਆਦਮੀ ਪਾਰਕ ਬਣਾਈ ਹੋਈ ਹੈ ਜੀ, ਵਾਟਰ ਵਰਕਸ ਦੇ ਵਿੱਚ। ਮੈਂ ਉੱਥੇ ਮਾਲੀ ਦੀ ਜੋਬ ਕਰਦਾ ਜੀ ਕੱਚਿਆਂ 'ਚ। ਤੇ ਉੱਥੇ ਬੱਚੇ ਫੁੱਲ ਤੋੜ ਰਹੇ ਸੀ ਤੇ ਡਾਹਣੀਆਂ ਤੋੜ ਰਹੇ ਸੀ ਜੀ। ਮੇਰੀ ਕੁੜੀ ਮੇਰੇ ਨਾਲ ਹੀ ਕੰਮ ਤੇ ਮੈਂ ਬੁਲਾ ਰੱਖੀ ਸੀਗੀ, ਉਹ ਪੱਤੇ ਸਾਫ਼ ਕਰ ਰਹੀ ਸੀ। ਕੁੜੀ ਨੇ ਮੈਨੂੰ ਇਹ ਦੱਸਿਆ ਵੀ ਡੈਡੀ, ਉੱਥੇ ਮੈਂ ਉਹਨੂੰ ਬੱਚਿਆਂ ਨੂੰ ਵੀ ਹਟਾਇਆ ਸੀ ਵੀ ਤੁਸੀਂ ਹਟ ਜਾਓ ਭਾਈ, ਵੀ ਫੁੱਲ ਬੂਟੇ ਨਾ ਤੋੜੋ। ਤਾਂ ਕੁੜੀ ਨੇ ਮੈਨੂੰ ਆ ਕੇ ਦੱਸਿਆ, ਜਦੋਂ ਮੈਂ ਉੱਧਰ ਗਿਆ ਤਾਂ ਬੱਚੇ ਮੈਥੋਂ ਭੱਜ ਲਏ, ਕਹਿੰਦੇ ਮਾਲੀ ਆ ਗਿਆ। ਤਾਂ ਜਦੋਂ ਮੈਂ ਉੱਧਰ ਗਿਆ ਤਾਂ ਬੱਚੇ ਭੱਜ ਗਏ ਰੋਂਦੇ ਰੋਂਦੇ, ਆਪਦੇ ਡੈਡੀ ਨੂੰ ਸੱਦ ਲਏ। ਉਹ ਡਾਂਗ ਲਿਆ ਕੇ, ਘਰੋਂ ਡਾਂਗ ਲਿਆ ਕੇ ਮੇਰੇ ਤੇ ਡਾਂਗਾਂ ਪਸ਼ੂਆਂ ਵਾਂਗੂ ਵਰ੍ਹਾਈਆਂ। ਤੇ ਮੈਂ ਕਹਿਣਾ ਉਹਨੂੰ ਉਹ ਚਾਹੁੰਦਾ ਸੀ, ਮੈਂ ਹੱਥ ਨਹੀਂ ਚੱਕਿਆ ਉਹ ਤੇ, ਵੀ ਵੀਰੇ ਮੇਰੀ ਗੱਲ ਤਾਂ ਸੁਣ ਲੈ ਤੂੰ ਕੇਰਾਂ, ਵੀ ਮੇਰਾ ਥੋੜ੍ਹਾ ਤਾਂ ਸੁਣ ਲੈ ਤੂੰ। ਉਹਨੇ ਕੋਈ ਵੀ ਮੇਰੀ ਕੁਛ ਨਹੀਂ ਸੁਣੀ। ਤਾਂ ਮੈਨੂੰ ਡਾਂਗਾਂ ਨਾਲ ਗਾਲੀ ਗਲੋਚ ਕੀਤੀ ਗਈ, ਬਹੁਤ ਭੈਣਾਂ ਦੀਆਂ ਵੀ ਗਾਲਾਂ ਦਿੱਤੀਆਂ ਗਈਆਂ ਤੇ ਮੇਰੀ ਜਾਤ ਵੀ ਪਰਖੀ ਗਈ, ਚੂੜਾ ਵੀ ਪਰਖਿਆ ਗਿਆ, ਬਹੁਤ ਕੁਛ ਬੋਲਿਆ ਜੀ, ਜਿਹੜਾ ਮੈਂ ਦੱਸ ਵੀ ਨਹੀਂ ਸਕਦਾ।
ਅੱਜ ਹੀ ਕੁਝ ਸਮਾਂ ਪਹਿਲਾਂ ਸਾਡੇ ਜਥੇਬੰਦੀ ਦੇ ਧਿਆਨ ਚ ਆਇਆ ਕਿ Budhlada ਸ਼ਹਿਰ ਦੇ ਵਿੱਚ ਪਾਰਕ ਦੇ ਵਿੱਚ ਡੇਲੀ ਵੇਜ ਤੇ ਕੰਮ ਕਰਦਾ ਮਜ਼ਦੂਰ ਹੈ, ਉਹਦੀ ਇੱਕ ਸ਼ਹਿਰੀ ਨੇ ਬੁਰੀ ਤਰ੍ਹਾਂ ਪਸ਼ੂਆਂ ਦੀ ਤਰ੍ਹਾਂ ਕੁੱਟਮਾਰ ਕੀਤੀ ਹੈ। ਇੱਥੇ ਆ ਕੇ ਸਾਨੂੰ ਪਤਾ ਲੱਗਿਆ ਮਾਮਲਾ ਕੀ ਹੈ। ਮਾਮਲਾ ਇਹ ਹੈ ਵੀ ਇਹ ਪਾਰਕ ਦੇ ਵਿੱਚ ਮਾਲੀ ਦਾ ਕੰਮ ਕਰਦਾ, ਪਾਰਕ ਦੀ ਦੇਖ ਰੇਖ ਕਰਦਾ, ਫੁੱਲਾਂ ਲੱਗੇ ਹੋਏ ਨੇ, ਬੂਟੇ ਲੱਗੇ ਹੋਏ ਨੇ। ਮਤਲਬ ਉੱਥੇ ਕਿਸੇ ਦੇ ਬੱਚੇ ਖੇਡਣ ਆ ਗਏ, ਉਹ ਫੁੱਲ ਤੋੜਨ ਲੱਗ ਗਏ। ਇਹਦੇ ਦੱਸਣ ਦੇ ਮੁਤਾਬਕ, ਭਰਪੂਰ ਦੇ ਦੱਸਣ ਦੇ ਮੁਤਾਬਕ ਇਹਦਾ ਫਰਜ਼ ਬਣਦਾ, ਕਿਉਂਕਿ ਜਦੋਂ ਮਾਲੀ ਹੈ, ਪਾਰਕ ਦੀ ਰਾਖੀ ਵਾਸਤੇ ਰੱਖਿਆ, ਇਹ ਝਿੜਕ ਵੀ ਸਕਦਾ, ਇਹ ਹਟਾ ਵੀ ਸਕਦਾ, ਇਹ ਪਾਰਕ ਦੇ ਵਿੱਚੋਂ ਕੱਢ ਵੀ ਸਕਦਾ ਜੇ ਕੋਈ ਪਾਰਕ ਦੇ ਬੂਟਿਆਂ ਨੂੰ, ਫੁੱਲਾਂ ਨੂੰ ਕੋਈ ਬੰਦਾ ਨੁਕਸਾਨ ਕਰਦਾ, ਚਾਹੇ ਬੱਚਾ ਵੀ ਹੈ ਕੋਈ, ਕਿਉਂਕਿ ਇਹਦੀ ਡਿਊਟੀ ਹੈ। ਉਹ ਬੱਚਿਆਂ ਨੇ ਆਪਦੇ ਡੈਡੀ ਨੂੰ ਜਾ ਕੇ ਦੱਸਤਾ, ਜਦੋਂ ਇਹਨੇ ਝਿੜਕਿਆ ਵੀ ਤੁਸੀਂ ਫੁੱਲ ਕਿਉਂ ਤੋੜਦੇ ਹੋ, ਖੇਡਣਾ ਖੇਡ ਲਓ, ਇੱਥੇ ਸਾਰੇ ਲੋਕ ਆਉਂਦੇ ਨੇ। ਮਤਲਬ ਉਹਦੇ ਬੱਚਿਆਂ ਦੇ ਪਿਓ ਨੇ ਇਹਦੇ ਦੱਸਣ ਦੇ ਮੁਤਾਬਕ ਇਹਨੂੰ ਪੁੱਛਿਆ ਵੀ ਨਹੀਂ ਵੀ ਕੀ ਗੱਲ ਹੈ। ਡਾਂਗ ਦੇ ਨਾਲ ਇਹਨੂੰ ਬੁਰੀ ਤਰ੍ਹਾਂ ਪਸ਼ੂਆਂ ਵਾਂਗੂ ਕੁੱਟਿਆ, ਬਾਂਹ ਵੀ ਇਹਦੀ ਫ੍ਰੈਕਚਰ ਹੈ, ਹੋਰ ਵੀ ਇਹਦੇ ਸੱਟਾਂ ਨੇ, ਸਿਰ 'ਚ ਵੀ ਸੱਟ ਹੈ। ਇੱਥੋਂ ਤੱਕ ਕਿ ਉਸ ਵਿਅਕਤੀ ਨੇ ਇਹਦੀ ਬਰਾਬਰ ਦੀ ਧੀ, ਜਿਹੜੀ ਪਾਰਕ ਦੀ ਰੱਖ ਰਖੇਅ ਦੇ ਵਿੱਚ ਇਹਦੀ ਮਦਦ ਕਰਦੀ ਹੈ ਮਜ਼ਦੂਰੀ ਦਾ, ਉਹਨੂੰ ਵੀ ਨਹੀਂ ਬਖਸ਼ਿਆ। ਇਹਦੇ ਦੱਸਣ ਦੇ ਮੁਤਾਬਕ ਪੁਲਿਸ ਵੀ ਇਹਦੇ ਉੱਤੇ ਦਬਾਅ ਬਣਾ ਰਹੀ ਹੈ ਕਿ ਤੂੰ ਸਮਝੌਤਾ ਕਰ ਲੈ, ਕਾਰਵਾਈ ਨਾ ਕਰਾ। ਉਲਟਾ ਇਹਦੇ ਦੱਸਣ ਦੇ ਮੁਤਾਬਕ ਉਹ ਵਿਅਕਤੀ ਇਹਨੂੰ ਧਮਕੀਆਂ ਦੇ ਰਿਹਾ ਵੀ ਜੇ ਤੂੰ ਸਮਝੌਤਾ ਨਾ ਕੀਤਾ ਤਾਂ ਤੇਰੇ ਇਹਦਾ ਨਤੀਜਾ ਹੋਰ ਵੀ ਭੁਗਤਣਾ ਪਊਗਾ। ਇਹਨੂੰ ਜਾਤੀ ਤੌਰ ਤੇ ਵੀ ਅਪਮਾਨ ਕੀਤਾ ਗਿਆ। ਮਜ਼ਦੂਰ ਮੁਕਤੀ ਮੋਰਚੇ ਵੱਲੋਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਕਿ ਇਹਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਵੀ ਕਾਰਵਾਈ ਬਣਦੀ ਹੈ, ਉਹ ਦੋਸ਼ੀ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ, ਉਹਨੂੰ ਅਰੈਸਟ ਕੀਤਾ ਜਾਵੇ। ਜੇ ਨਾ ਕਾਰਵਾਈ ਕੀਤੀ ਤਾਂ ਜਲਦੀ ਆਉਣ ਵਾਲੇ ਦਿਨਾਂ ਦੇ ਵਿੱਚ ਮਤਲਬ ਥਾਣੇ ਦੇ ਅੱਗੇ ਸਾਨੂੰ ਮਜਬੂਰਨ ਧਰਨਾ ਲਾਉਣ ਦੀ ਵੀ ਲੋੜ ਪੈ ਸਕਦੀ ਹੈ। ਇਹ ਤਾਂ ਹੋਊਗਾ ਜੇ ਪੁਲਿਸ ਪ੍ਰਸ਼ਾਸਨ ਨੇ ਇਸ ਪੀੜਤ ਮਜ਼ਦੂਰ ਨੂੰ, ਦਲਿਤ ਸਮਾਜ ਦੇ ਵਿਅਕਤੀ ਨੂੰ ਇਨਸਾਫ ਨਾ ਦਿੱਤਾ। ਮੈਂ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਫੇਰ ਮਾਨਸਾ ਦੇ ਐਸਐਸਪੀ ਸਾਹਿਬ ਨੂੰ, ਇੱਥੋਂ ਦੇ ਇੰਚਾਰਜ ਐਸਐਚਓ ਨੂੰ ਬੇਨਤੀ ਕਰਦਾ ਕਿ ਜਿਹੜੀ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਕੁੱਟਮਾਰ ਕਰਨ ਵਾਲੇ ਦੋਸ਼ੀ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਪਰਚਾ ਦਰਜ ਕੀਤਾ ਜਾਵੇ, ਨਹੀਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਸੰਘਰਸ਼ ਸ਼ੁਰੂ।